ਪੇਸ਼ ਕਰ ਦਿੱਤਾ ਗਿਆ, ਦੇਖ ਸਕਦੇ ਹੋ ਤਸਵੀਰਾਂ ਦੇ।
ਬਾਈ ਕੀ ਬਣਿਆ, ਕੀ ਬਣਿਆ?
ਐਵੇਂ ਜਿੱਪਰੀ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ, ਸਮਾਜ ਲਈ, ਜੋ ਵੀ ਸਮਾਜ ਦੀਆਂ ਕ੍ਰਿਤੀਆਂ ਨੇ, ਸਮਾਜ ਦੀਆਂ ਕ੍ਰਿਤੀਆਂ ਦੇ ਖਾਤਰ ਲੜਦੇ ਰਵਾਂਗੇ।
ਭਾਜੀ ਕੀ ਕਹਿੰਦੇ? ਤੁਹਾਡੇ ਤੇ ਆਰੋਪ ਲੱਗੇ, ਤੁਸੀਂ 10,000 ਰੁਪਇਆ ਮੰਗਿਆ।
ਬਾਈ
10,000 ਰੁਪਏ ਖਾਤਰ ਵਿਕੂਗਾ ਮੈਂ, ਲੱਖਾਂ ਰੁਪਏ ਖਾਤਰ ਨਹੀਂ ਵਿਕ ਸਕਦਾ।
ਹਾਂ,
ਮੈਨੂੰ ਗੁਰੂ ਗ੍ਰੰਥ ਸਾਹਿਬ ਦੀ
ਕੀ ਬਣਿਆ?
ਕੀ ਹੁਣ ਜੇਲ੍ਹ ਭੇਜ ਰਹੇ ਆ ਤੁਹਾਨੂੰ?
ਮਹਾਰਾਜ ਸਹੁੰ, ਜੇ ਕਦੇ ਕਰੋੜਾਂ ਰੁਪਏ ਖਾਤਰ ਨਹੀਂ Bhaana Sidhu ਦੀ ਜ਼ਮੀਨ ਵਿਕ ਸਕਦੀ।
ਜੇਲ੍ਹ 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 ਭੇਜ ਰਹੇ ਆ ਤੁਹਾਨੂੰ?
ਇਹ ਤਾਂ ਬੜੀਆਂ ਛੋਟੀਆਂ ਗੱਲਾਂ ਨੇਗੀਆਂ।
ਕਿੱਥੇ ਕਿੱਥੇ ਲੈ ਕੇ ਜਾ ਰਹੇ ਆ ਹੁਣ?
ਜੇਲਾਂ ਥਾਣੇ ਯਾਰ ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦੁਬਣ ਵਾਲਾ ਨਹੀਂ।
ਕਿੱਥੇ ਲੈ ਕੇ ਜਾ ਰਹੇ ਆ?
Bhaana Sidhu ਕਦੇ ਨਹੀਂ ਦਬੂਗਾ, ਇਹ ਗੱਲ ਯਾਦ ਰੱਖਿਓ, ਕਦੇ ਵੀ ਨਹੀਂ ਦਬੂ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਬਹੁਤ ਧੱਕਾ ਹੋ ਰਿਹਾ ਨਜਾਇਜ਼। ਮੈਂ 10 ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ ਮੇਰਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
10,000 ਤੇ ਨਹੀਂ ਵਿਕਦਾ ਲੋਕੋ, ਹੈ ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੁਣ ਤੁਹਾਨੂੰ? ਜੇਲ੍ਹ ਲੈ ਕੇ ਜਾ ਰਹੇ ਹੋ?
ਕੀ ਨਾਮ ਆ ਵੀਰੇ?
ਮੇਰਾ ਨਾਮ ਅਮਨ ਹੈ ਜੀ।
ਹਾਂਜੀ।
ਤੇ ਜੋ ਵੀ ਤੁਸੀਂ ਅੱਜ ਦੇਖਿਆ ਹੀ ਆ ਹੁਣ ਪੁਲਿਸ ਪ੍ਰਸ਼ਾਸਨ ਦਾ ਹਨਾ, ਜੋ ਵੀ ਹੋ ਚੱਲ ਰਿਹਾ ਸਿਸਟਮ, ਤੇ ਇਹ ਪ੍ਰੈਸ਼ਰਾਈਜ਼ ਤਾਂ ਸਰਕਾਰ ਕਰ ਰਹੀ ਹੈ ਜੀ ਉੱਪਰੋਂ।
ਹਾਂਜੀ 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 ਹਾਂਜੀ।
ਜੇ ਆਪਾਂ ਕਹੀਏ ਪ੍ਰਸ਼ਾਸਨ ਤਾਂ ਇੱਕ ਜਿਵੇਂ ਆਪਾਂ ਹੁਣ ਚੱਲ ਰਿਹਾ ਪ੍ਰੋਸੈਸ, ਜਿਵੇਂ ਇੱਕ ਨੌਕਰ ਹੁੰਦਾ, ਉਹਨਾਂ ਨੇ ਤਾਂ ਨੌਕਰੀ ਕਰਨੀ ਹੈ, ਉਹਨਾਂ ਦਾ ਜਿਵੇਂ ਹੁਕਮ ਹੋਊਗਾ ਉਵੇਂ ਹੀ ਹੋਣਾ ਆ। ਹੁਣ ਤੁਸੀਂ ਦੇਖ ਲਿਆ, ਇਹਦਾ ਆਵਾਜ਼ ਵੀ ਨਹੀਂ ਕੱਢਣ ਦਿੰਦੇ। ਹੁਣ ਵੀ ਦੇਖ ਲਓ, ਦੱਬ ਦੱਬ ਕੇ ਲੈ ਕੇ ਗਏ ਨੇ ਨਾ ਉਹਨਾਂ ਨੂੰ ਵਿਚਾਰਿਆਂ ਨੂੰ, ਉੱਪਰੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ। ਇਹ ਕੀ ਕਰਨ, ਇਹਨਾਂ ਦਾ ਮਜਬੂਰੀ ਹੈ। ਬਾਕੀ ਗੱਲ ਆ ਜਿਹੜੀ ਫਰੌਤੀ ਫਰੂਤੀ ਵਾਲੇ ਪੈਸਿਆਂ ਵਾਲੀ ਗੱਲ ਆ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਜੀ, ਭੁੱਲ ਕੇ ਵੀ ਨਹੀਂ ਹੋ ਸਕਦਾ।
ਤੁਹਾਡਾ ਕੀ ਲੱਗਦਾ ਭਲਾ?
ਮੇਰਾ ਬ੍ਰਦਰ ਹੈ ਜੀ, ਰੀਅਲ ਬ੍ਰਦਰ ਹੈ।
ਅੱਛਾ,
ਹਾਂਜੀ, ਮੇਰਾ ਨਾਮ ਅਮਨ ਹੈ।
ਤੁਹਾਨੂੰ ਲੱਗ ਰਿਹਾ ਕਿ ਇਸ ਤਰ੍ਹਾਂ ਧੱਕਾ ਕੀਤਾ ਜਾ ਰਿਹਾ ਭਾਨੇ?
ਧੱਕਾ ਤਾਂ ਹੁਣ ਤੁਸੀਂ ਦੇਖ ਹੀ ਲਿਆ ਜੀ, ਸਾਰਾ ਕੁਛ ਆ ਤੁਸੀਂ ਦੇਖਿਆ, ਕਵਰ ਕੀਤਾ ਹੈਗਾ, ਸਾਰੀ ਧੱਕਾ ਹੋ ਰਿਹਾ ਜਿੰਨਾ ਵੀ ਹੋ ਰਿਹਾ।
ਹਾਂ।
ਕਾਰਨ
ਪਰਚਾ ਇੱਕ ਨਹੀਂ ਹੋਣਾ, ਪਰਚੇ ਹਜੇ ਤਿੰਨ ਚਾਰ ਪਰਚੇ ਹੋਰ ਤਿਆਰ ਕਰ ਰਹੇ ਨੇ।
ਕਾਰਨ ਕਿਉਂ ਭਾਨੇ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਕਾਰਨ ਕੀ ਮੰਨਦੇ ਹੋ ਧੱਕੇ ਦਾ ਕਾਰਨ ਕੀ ਹੈ?
ਟਾਰਗੇਟ ਆ ਜਿਹੜਾ ਚੱਲ ਰਹੀ ਹੈ ਜੀ, ਸਰਕਾਰ ਦੇ ਖਿਲਾਫ ਬੋਲਣਾ, ਕੋਈ ਵੀ ਹਰ ਇੱਕ ਬੰਦੇ ਨੂੰ ਕੀਤਾ ਜਾ ਰਿਹਾ ਟਾਰਗੇਟ ਜਿਹੜਾ ਸਰਕਾਰ ਦੇ ਖਿਲਾਫ ਬੋਲਦਾ।
ਕਾਰਨ?
ਥੋੜੀ ਤੁਸੀਂ ਕੱਲ੍ਹ ਨੂੰ ਤੁਸੀਂ ਕਰੋ ਸਵਾਲ ਜਵਾਬ ਕਿਸੇ ਸਰਕਾਰ, ਕਿਸੇ ਐਮਐਲਏ ਨੂੰ, ਐਮਪੀ ਨੂੰ ਕਰੋ ਸਵਾਲ। ਆ ਸਾਡੇ ਪਿੰਡ ਐਮਐਲਏ ਆਇਆ ਸੀ ਲਾਭ ਸਿੰਘ ਉਗੋਕੇ, ਉਹਨੂੰ ਲੋਕਾਂ ਨੇ ਸਵਾਲ ਪੁੱਛੇ, ਉਹ ਭੱਜ ਗਿਆ ਉੱਥੋਂ। ਆ ਸਾਡੇ ਕੋਲੇ ਪ੍ਰੋਪਰ ਸਾਰੀ ਵੀਡੀਓ ਪਈ ਹੈ।
ਅੱਜ ਦੀ ਗੱਲ ਹੈ। ਅਸੀਂ ਜਾਰੀ ਕਰਾਂਗੇ।
ਉੱਥੇ ਪੁੱਛਿਆ, ਕਹਿੰਦਾ ਮੈਨੂੰ ਤਾਂ ਇਹ ਨਹੀਂ ਪਤਾ ਵੀ ਪਰਚਾ ਭਾਨੇ ਤੇ ਹੋਇਆ ਕਿ ਨਹੀਂ ਹੋਇਆ।
ਅੱਛਾ ਜੀ।
ਇੱਕ ਐਮਐਲਏ ਆ, ਉਹਨੂੰ ਇਹ ਨਹੀਂ ਪਤਾ ਵੀ ਮੇਰੇ ਇਲਾਕੇ 'ਚ ਕੀ ਹੋ ਰਿਹਾ। ਇੰਨਾ ਹਾਈਲਾਈਟ ਕੇਸ ਹੈ, ਉਹਨੂੰ ਇਹ ਨਹੀਂ ਪਤਾ ਕਿ ਮੇਰੇ ਇਲਾਕੇ 'ਚ ਪਰਚਾ ਹੋਇਆ ਕਿ ਨਹੀਂ ਹੋਇਆ। ਉਹ ਪੱਲਾ ਝਾੜ ਕੇ ਉਹ ਭੱਜ ਗਿਆ ਜੀ।
ਤੇ ਹੁਣ ਜੇਲ੍ਹ ਭੇਜ ਦਿੱਤਾ, ਜੇਲ੍ਹ ਭੇਜਤਾ ਭਾਨੇ ਨੂੰ।
ਜਿਹੜੀ ਏਜੰਟ ਲੇਡੀ ਹੈਗੀ ਹੈ,
ਜੇ ਮੈਨੂੰ ਹਜੇ ਅੰਦਰ ਦੀ ਕਾਰਵਾਈ ਦਾ ਕੋਈ ਪਤਾ ਨਹੀਂ ਵੀ ਕੀ ਹੋਈ ਹੈ ਕੀ ਨਹੀਂ ਹੋਈ।
ਜੋ ਏਜੰਟ ਜਿਹੜੀ ਲੇਡੀ ਹੈਗੀ ਹੈ, ਉਹਦਾ ਰਵੱਈਆ ਕਿਹੋ ਜਿਹਾ ਰਿਹਾ ਔਰ ਕੀ ਉਹ ਵਾਕਈ ਗਲਤ ਹੈਗੀ ਹੈ?
ਹਾਂ, ਰਵੱਈਆ ਬਾਈ ਜੀ, ਤੁਸੀਂ ਲੁਧਿਆਣੇ ਦੀ ਰਹਿਣ ਵਾਲੀ ਹੋ ਨਾ, ਸਾਰੇ ਪੱਤਰਕਾਰ ਜਿੰਨੇ ਬਾਈ ਹੈਗੇ ਆ, ਰਵੱਈਆ ਤੁਸੀਂ ਉਹਦਾ ਪਤਾ ਕਰੋ ਗਰਾਊਂਡ ਲੈਵਲ 'ਤੇ ਕੀ ਹੈ ਵੀ ਕੀ ਨਹੀਂ ਹੈਗਾ, ਤੁਹਾਨੂੰ ਆਪੇ ਪਤਾ ਲੱਗ ਜੂ। ਜ਼ੀਰੋ ਕਲਾਸ ਉਹ ਹੈਗੀ ਆ ਕੁੜੀ। ਵੈਸੇ ਸਾਡੀ ਭੈਣ ਆ, ਅਸੀਂ ਹਰ ਇੱਕ ਜਨਾਨੀ ਨੂੰ ਭੈਣ ਕਹਿੰਦੇ ਹਾਂ, ਠੀਕ ਹੈ। ਜਿਹੜੀ ਛੋਟੀ ਉਹਨੂੰ ਭੈਣ ਕਹਿੰਦੇ, ਜਿਹੜੀ ਵੱਡੀ ਆ ਉਹ ਸਾਡੀ ਮਾਂ ਗੀ। ਤੇ ਉਹਨੇ ਹਲੇ ਤੱਕ ਜਿਹੜੇ ਪਰਿਵਾਰ ਦੇ ਪੈਸੇ ਦੇਣੇ ਆ ਬਾਈ ਜੀ, ਉਹ ਦਿੱਤੇ ਨਹੀਂ ਉਹਨੇ ਪੈਸੇ। ਉਹ ਪਰਿਵਾਰ ਆ ਜਿਹੜਾ, ਉਹ ਆਪ ਨੇ ਜਿਹੜੇ ਮੋਹਰੀ ਨੇ ਪਰਿਵਾਰ ਦੇ, ਉਹ ਵਿਚਾਰੇ ਟਰੱਕ ਚਲਾ ਰਹੇ ਨੇ। ਉਹਨਾਂ ਦਾ ਕੱਲ੍ਹ ਮੈਨੂੰ ਕਾਲ ਆਇਆ, ਕਹਿੰਦੇ ਬਾਈ ਜੀ ਮੈਂ ਗੁਹਾਟੀ ਜਾ ਰਿਹਾ ਸੀਗਾ, ਮੈਨੂੰ ਦਿੱਲੀ ਜਾ ਕੇ ਪਤਾ ਲੱਗਿਆ ਵੀ ਆਹ ਹੋ ਗਿਆ।
ਨਹੀਂ, ਪਰਿਵਾਰ ਫਿਰ
ਕਹਿੰਦਾ ਮੈਂ ਉੱਥੇ
ਇੱਕ ਮਿੰਟ ਸੁਣ। ਅੱਛਾ, ਦਿੱਲੀ ਜਾ ਕੇ ਪਤਾ ਲੱਗਿਆ ਪੂਰੀ ਗੱਲ।
ਪਰਿਵਾਰ ਕਿਉਂ ਨਹੀਂ ਕਾਰਵਾਈ ਕਰਾਂਦਾ ਉਹਦੇ ਤੇ?
ਪਰਿਵਾਰ ਨੇ ਕਾਰਵਾਈ ਕਰਾਈ ਸੀ, ਉਹ ਤੇ ਪੈਰਵਾਈ ਨਹੀਂ ਹੋ ਰਹੀ ਜੀ।
ਪਰਿਵਾਰ ਨੇ ਪਹਿਲਾਂ ਕਾਰਵਾਈ ਵੀ, ਪਰਿਵਾਰ ਨੇ ਦਰਖਾਸਤ ਵੀ ਦਿੱਤੀ ਹੋਈ ਆ, ਪਰਿਵਾਰ ਨੇ ਬਾਹਰ 'ਚ ਧਰਨਾ ਵੀ ਲਾਇਆ ਹੋਇਆ। ਜਦੋਂ ਪ੍ਰਸ਼ਾਸਨ ਧਰਨਾ ਚੁਕਾ ਸਕਦਾ ਹੈ, ਉਲਟੀ ਕਾਰਵਾਈ ਕਰ ਸਕਦਾ, ਪਰਿਵਾਰ ਦੇ ਪੈਸੇ ਵੀ ਦਵਾ ਦੇ।
ਕਿਹੜੇ ਕਿਹੜੇ ਥਾਣੇ ਦਿੱਤੇ ਸੀ?
ਥਾਣੇ ਉਹ ਮੋਗੇ ਦੀ ਥਾਣੇ ਦੀ ਦਰਖਾਸਤ ਆ ਜੀ ਕੋਈ।
ਅੱਛਾ ਵੀਰੇ, ਪਰਿਵਾਰ ਤੁਸੀਂ ਦੱਸ ਰਹੇ ਸੀ ਗਰੀਬ ਪਰਿਵਾਰ ਨਾਲ?
ਗਰੀਬ, ਟਰੱਕ ਚਲਾਉਂਦਾ ਜੀ ਬੰਦਾ ਉਹ। ਕੱਲ ਨੂੰ ਉਹ ਅੱਜ ਆ ਜਾਊਗਾ, ਉਹ ਕੱਲ ਦਾ ਚੱਲਿਆ ਹੋਇਆ ਉਹਨੇ। ਉਹ ਕਹਿੰਦਾ ਬਾਈ ਜੇ ਮੈਂ ਟਰੱਕ ਇੱਥੇ ਖੜਾ ਕਰਕੇ ਆਉਣਾ ਤਾਂ ਮੇਰਾ ਨੁਕਸਾਨ ਹੋਊਗਾ ਬਹੁਤ ਜ਼ਿਆਦਾ।
ਇਸ ਏਜੰਟ ਲੇਡੀ ਨੇ ਕਿੰਨੇ ਕੁ ਪਰਿਵਾਰਾਂ ਨਾਲ ਠੱਗੀ ਕੀਤੀ?
ਬਹੁਤ ਨੇ ਜੀ, ਹਲੇ ਜਦੋਂ ਨਾਮ ਇਹਨਾਂ ਦਾ ਜ਼ਿਕਰ ਕਰਾਂਗੇ ਨਾ, ਹਜੇ ਥੋੜਾ ਜਿਹਾ ਚੱਲ ਰਿਹਾ ਪ੍ਰੋਸੈਸ, ਇਹੋ ਜਿਹਾ ਜੂੜ ਪਾਵਾਂਗੇ ਕਿ ਯਾਦ ਰੱਖੂ।
ਕਿੰਨੇ ਪਰਿਵਾਰ ਤੁਹਾਨੂੰ ਹੁਣ ਤੱਕ ਅਪਰੋਚ ਕਰ ਚੁੱਕੇ ਨੇ?
ਇਹਨਾਂ ਦੇ 2-3 ਪਰਿਵਾਰ ਦੇਖੋ ਹੈਗੇ ਨੇ ਜੀ, ਠੀਕ ਹੈ, ਬਾਕੀ ਆਉਣਗੇ। ਇਹਦਾ ਕੇਸ ਪਹਿਲਾਂ ਹਾਈਲਾਈਟ ਨਹੀਂ ਹੋਇਆ, ਜਿਹੜੀ ਗੱਲ ਮੇਨ ਮੁੱਦਾ ਇਹ ਆ, ਹੁਣ ਹੋਊਗਾ, ਹੁਣ ਸਾਰਾ ਕੁਝ ਹੋਊਗਾ। ਲੇਡੀ ਜੀ ਵੀ ਲਾ ਰਹੀ ਹੈ ਸਨੇਹ ਨੂੰ। ਇਹ ਇੰਦਰਜੀਤ ਕੌਰ ਹੈ ਟਰੈਵਲ, ਮੈਨੂੰ ਇਮੀਗ੍ਰੇਸ਼ਨ ਦਾ ਨਹੀਂ ਪਤਾ, ਇਮੀਗ੍ਰੇਸ਼ਨ ਦਾ ਬਾਈ ਨੂੰ ਪਤਾ, ਬਾਈ ਨੇ ਹੀ ਕਾਲ ਇੱਥੇ ਆਪਣਾ ਆ ਚੌਂਕ ਚ ਆ ਆਪਣਾ FIR ਆਪਣਾ ਇਹ ਚ ਮਾਡਲ ਟਾਊਨ ਉਹਦਾ।
ਕਿਸ ਨਾਮ ਤੇ ਉਹਦਾ ਟਰੈਵਲ? ਕਿੱਥੇ ਹੈ ਉਹਦਾ ਦਫ਼ਤਰ? ਮਾਡਲ ਟਾਊਨ।
ਹਾਂ, ਅਸਮੀਰ ਚੌਂਕ ਚ, ਹਾਂ ਅਸਮੀਰ ਚੌਂਕ ਦਫ਼ਤਰ ਆ ਉਹਦਾ। ਦਫ਼ਤਰ ਤਾਂ ਲੈ ਗਈ ਬਾਈ ਚੱਕ ਕੇ, ਦਫ਼ਤਰ ਵੀ ਚੱਕ ਕੇ ਲੈ ਗਈ, ਘਰੋਂ ਵੀ ਭੱਜ ਗਈ। ਉਹ ਕਿਰਾਏ ਤੇ ਰਹਿ ਰਹੀ ਹੈ ਇੱਥੇ ਰੈਂਟ ਕਿਤੇ ਆ ਚੰਡੀਗੜ੍ਹ ਰੋਡ ਤੇ 32 ਸੈਕਟਰ, ਹਾਂ ਉੱਥੇ ਕੋਈ ਕੋਠੀ ਤੇ ਰਹਿ ਰਹੀ ਕਿਰਾਏ ਤੇ, ਉਹ ਭੱਜ ਗਈ ਉੱਥੋਂ, ਫਰਾਰ ਆ ਉਹ।
ਤੇ ਤੁਸੀਂ ਹੁਣ ਪੁਲਿਸ ਅੱਗੇ ਕੀ ਮੰਗ ਕਰਦੇ ਹੋ, ਉਹਨੂੰ ਵੀ ਫੜਿਆ ਜਾਵੇ?
ਪੁਲਿਸ ਅੱਗੇ ਤਾਂ ਮੰਗ ਇਹੀ ਹੈ ਜੀ, ਜਿਹੜਾ ਸੱਚ ਦਾ ਸੱਚ ਹੋ ਜੇ, ਝੂਠ ਦਾ ਝੂਠ ਹੋ ਜੇ, ਬਸ ਮੁੱਦਾ ਇਹ ਹੈ ਮੇਨ, ਹੋਰ ਕੋਈ ਚੱਕਰ ਨਹੀਂ। ਜਿਹੜਾ ਸੱਚ ਹੈ, ਜੇ ਅਸੀਂ ਝੂਠੇ ਆ ਸਾਡੇ ਤੇ ਕੋਈ ਮਰਜ਼ੀ ਕਾਰਵਾਈ ਕਰਨ, ਠੋਕ ਕੇ ਕਰਨ, ਕੋਈ ਚੱਕਰ ਨਹੀਂ ਹੈਗਾ। ਜੇ ਉਹ ਝੂਠੀ ਹੈ ਤਾਂ ਉਹ ਤੇ ਕਰਨ ਠੋਕ ਕੇ, ਬਸ ਕੋਈ ਚੱਕਰ ਨਹੀਂ। ਸੱਚ ਦਾ ਸੱਚ ਤੇ ਝੂਠ ਦਾ ਝੂਠ ਹੋ ਜੇ, ਬਸ। ਧੰਨਵਾਦ।
ਵਕੀਲ ਸਾਹਿਬ, ਕਿਵੇਂ ਦੇਖਦੇ ਹੋ Bhaana Sidhu ਦਾ ਕੇਸ? ਤੁਸੀਂ ਲੜ ਰਹੇ ਹੋ, ਅੱਜ ਪੇਸ਼ ਹੋਏ ਆ ਦੂਸਰੀ ਵਾਰ ਰਿਮਾਂਡ ਤੋਂ ਬਾਅਦ, ਅੱਜ ਕੀ ਸਾਹਮਣੇ ਆਇਆ ਅੰਦਰ ਤੱਥ?
ਇਹ ਕੇਸ ਇੰਦਰਜੀਤ ਕੌਰ ਵੱਲੋਂ ਝੂਠਾ ਦਰਜ ਕਰਾਇਆ ਗਿਆ ਸੀ। ਇੰਦਰਜੀਤ ਕੌਰ ਦੇ ਕੋਲੇ ਕੋਈ ਲਾਇਸੈਂਸ ਨਹੀਂਗਾ ਬਾਹਰ ਭੇਜਣ ਦੇ ਲਈ। ਉਹ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਤੋਂ ਪੈਸੇ ਲੈ ਰਹੀ ਹੈ। ਜਦੋਂ ਲੋਕਾਂ ਨੇ ਪੈਸੇ ਡਿਮਾਂਡ ਕੀਤੇ ਤਾਂ ਇਹ ਝੂਠਾ ਕੇਸ Bhaana Sidhu ਦੇ ਖਿਲਾਫ ਦਰਜ ਕਰਾਤਾ। ਉਹ ਸੋਸ਼ਲ ਮੀਡੀਆ ਵਰਕਰ ਆ, ਇੱਕ ਸੋਸ਼ਲ ਮੀਡੀਆ ਚਲਾਉਂਦਾ, ਜਿਹਦੇ ਕਰਕੇ ਉਹਦੇ ਖਿਲਾਫ ਇਹ ਝੂਠਾ ਕੇਸ ਦਰਜ ਕੀਤਾ ਗਿਆ।
ਅੱਛਾ ਜੀ।
ਇੰਦਰਜੀਤ ਕੌਰ ਦੇ ਕੋਲੇ ਕੋਈ ਲਾਇਸੈਂਸ ਨਹੀਂਗਾ ਗੌਰਮੈਂਟ ਵੱਲੋਂ ਇਸ਼ੂ ਹੋਇਆ ਹੋਇਆ, ਜਿਹੜਾ ਕਿ ਉਹ ਲੋਕਾਂ ਨੂੰ ਅਬਰੋਡ ਭੇਜ ਸਕੇ ਜਾਂ ਕੰਸਲਟੈਂਸੀ ਕਰ ਸਕੇ। ਅੱਜ ਦਾ ਰਿਮਾਂਡ ਪੇਸ਼ ਹੋਇਆ, ਜਿਹਦੇ ਵਿੱਚ ਜੱਜ ਸਾਹਿਬ ਨੇ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਹੈ।
ਇਹ ਕਿਹਾ ਜਾ ਰਿਹਾ ਕਿ ਇੰਦਰਜੀਤ ਕੌਰ ਜਿਹੜੇ ਪਤੇ ਤੇ ਰਹਿੰਦੀ ਸੀਗੀ, ਉਹ ਪਤੇ ਤੋਂ ਹੁਣ ਮਕਾਨ ਖਾਲੀ ਕਰਕੇ ਚਲੇ ਗਈ, ਕਿਉਂਕਿ ਕਿਰਾਏ ਤੇ ਰਹਿ ਰਹੀ ਸੀ ਉਹ।
ਉਹਦਾ ਪਹਿਲਾਂ ਦਫ਼ਤਰ ਖੋਲ੍ਹਿਆ ਹੋਇਆ ਸੀ ਲੁਧਿਆਣੇ ਵਿੱਚ ਲੋਕਾਂ ਨੂੰ ਬਾਹਰ ਭੇਜਣ ਦੇ ਸੰਬੰਧ ਵਿੱਚ। ਜਦੋਂ ਲੋਕਾਂ ਤੋਂ ਪੈਸੇ ਲੈ ਲਏ, ਉਹਨਾਂ ਨੂੰ ਬਾਹਰ ਨਹੀਂ ਭੇਜਿਆ ਹੈਗਾ, ਹੁਣ ਉਹ ਦਫ਼ਤਰ ਬੰਦ ਕਰਕੇ ਭੱਜ ਗਏ।
ਤੇ ਹੁਣ ਜੱਜ ਸਾਹਿਬ ਵੱਲੋਂ ਜਿਹੜੀ ਜ਼ਮਾਨਤ ਆ, ਉਹ ਕਦੋਂ ਤੱਕ ਲੱਗ ਸਕਦੀ? Bhaana Sidhu ਬਾਹਰ ਕਦੋਂ ਤੱਕ ਦੁਬਾਰਾ ਆਉਣਗੇ?
Bhaana Sidhu ਦੀ ਜ਼ਮਾਨਤ ਅਸੀਂ ਫਾਈਲ ਕਰ ਦਿੱਤੀ ਆ। ਜੱਜ ਸਾਹਿਬ ਸਾਡੀ ਆਰਗੂਮੈਂਟ ਸੁਣਨ ਤੋਂ ਬਾਅਦ ਫੈਸਲਾ ਕਰਨਗੇ।
ਲੱਗਦਾ ਕਿ ਇਹ ਝੂਠਾ ਕੇਸ, ਪੋਲੀਟੀਕਲ ਦਬਾਅ ਵੀ ਹੋ ਸਕਦਾ ਇਹਦੇ ਵਿੱਚ ਕੋਈ, ਕਿਉਂਕਿ ਇੱਕੋ ਦਮ ਫਾਈਲ ਹੁੰਦੀ FIR ਤੇ 2 ਕੁ ਦਿਨਾਂ ਬਾਅਦ ਹੀ ਅਰੈਸਟ ਪੈ ਜਾਂਦੀ ਇਹਦੇ ਵਿੱਚ।
ਜਿਹੜੇ ਵਿਅਕਤੀ ਕੋਲ ਸੋਸ਼ਲ ਟੌਪਿਕ ਚੱਕਦੇ ਆ, ਉਹਨਾਂ ਦੇ ਖਿਲਾਫ ਝੂਠੇ ਕੇਸ ਦਰਜ ਹੋ ਜਾਂਦੇ ਆ ਰੂਟੀਨ ਦੇ ਵਿੱਚ।
ਹੁਣ ਜਿਹੜੇ ਸਮਰਥਕ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਉਹਨਾਂ ਦਾ ਕੇਸ ਲੜ ਰਹੇ ਹੋ ਲੁਧਿਆਣਾ ਦੇ ਵਿੱਚ?
ਨਹੀਂ, ਅਸੀਂ ਲੀਗਲ ਪ੍ਰੈਪੋਜੀਸ਼ਨ ਦੇਖਦੇ ਹਾਂ। ਲੀਗਲ ਦੇ ਵਿੱਚ ਉਹਦੇ ਕੇਸ ਦੇ ਵਿੱਚ ਕੋਈ ਸਬੂਤ ਨਹੀਂ ਗਏ ਜਿਹੜਾ ਉਹਨੇ ਕੇਸ ਦਰਜ ਕਰਵਾਇਆ, ਜਿਹੜਾ ਕਿ ਬਿਲਕੁਲ ਝੂਠਾ ਹੈ।
ਮਤਲਬ ਹੋ ਸਕਦਾ ਕਿ ਲੇਡੀ ਨੂੰ ਵੀ ਹੁਣ ਸਲਾਖਾਂ ਦੇ ਪਿੱਛੇ ਜਾਣਾ ਪੈ ਸਕਦਾ ਜੇ Bhaana Sidhu ਦੇ ਖਿਲਾਫ ਕੋਈ ਸਬੂਤ ਨਹੀਂ ਨਿਕਲਦੇ ਤਾਂ।
ਨਹੀਂ, ਉਹ ਕੇਸ ਡਿਸਾਈਡ ਹੋਊਗਾ। ਕੇਸ ਡਿਸਾਈਡ ਹੋਣ ਤੋਂ ਬਾਅਦ ਜਿਹੋ ਜਿਹਾ ਕੋਰਟ ਫੈਸਲਾ ਕਰੂਗੀ, ਉਹਦੇ ਅਨੁਸਾਰ ਫਰਦਰ ਰੈਮਡੀ ਵੇਟ ਕੀਤੀ ਜਾਊਗੀ।
ਠੀਕ, thank you.
Thank.